ਤੂੰ ਭੈਣ ਚੱਕ ਕੇ ਬਿੜਗੋ ਵਾਇਰਲ ਕਰ ਦੇਣਾ।
ਸਾਡਾ ਦਫ਼ਤਰ ਹੈਗਾ, ਉੱਥੇ ਆ ਗੱਲ ਕਰ ਲਓ।
ਦਫ਼ਤਰ ਕੋਈ ਨੀ, ਚੰਗੀ ਤਰ੍ਹਾਂ ਕਰਾਂ, ਤੇਰਾ ਕੋਈ ਚੱਕਰ ਨਹੀਂ।
ਆਹ ਧਮਕੀ ਨਾ ਦਿਓ, ਮੈਂ ਇਹ ਵੀ ਪਾ ਦੇਣੀ ਹੈ।
ਧਮਕੀ ਦੇ ਨੂੰ ਤੂੰ ਭੈਣ ਚੱਕ ਕੇ ਬਿੜਗੋ ਵਾਇਰਲ ਕਰ ਦੇਣਾ। ਤੁਹਾਨੂੰ ਦੱਸਿਆ ਕਾਰਵਾਈ ਹੁੰਦੀ ਕੀ ਹੈ, ਕੋਈ ਨੀ।
ਤੁਸੀਂ ਜਿਹੜਾ ਮਰਜ਼ੀ ਕਰ ਲਓ ਯਾਰ, ਤੁਹਾਨੂੰ ਰੋਕਿਆ ਕਿਸੇ ਨੇ? ਤੁਹਾਡੀ ਸਰਕਾਰ ਆ, ਜੋ ਮਰਜ਼ੀ ਕਰੋ।
ਕੋਈ ਨੀ, ਕੋਈ ਨੀ, ਕੋਈ ਨੀ। ਹੁਣ ਤੇਰੇ ਟਿਕਾਣੇ ਕੁੱਟਾਂ ਕੋਈ ਤੇਰੀ ਤੂੰ ਭੈਣ ਦੇ ਕੰਮ ਦੇ ਮਾਰ ਤੇ ਕੋਈ।
ਫਿਰ ਦੇ ਦਿਓ ਤੁਸੀਂ ਤੇ ਹਾਂ, ਜੇ ਤੁਸੀਂ ਕੁੱਟਣਾ ਮਾਰਨਾ ਉਹ ਕੁੱਟ ਮਾਰ ਲਓ।
ਕੋਈ ਨੀ, ਕੋਈ ਨੀ। ਤੂੰ ਭੈਣ ਸਾਲਾ ਕੁੱਤਾ, ਤੂੰ ਭੈਣ ਭਾਈ, ਤੂੰ ਪਹਿਲਾਂ ਪੁਸ਼ਟੀ ਕਰਦਾ ਫਿਰ।
ਜਦੋਂ ਉਹਦੇ ਸਮਰਥਕ ਹੀ ਗਾਲਾਂ ਕੱਢਦੇ ਆ ਤਾਂ ਹੋ ਸਕਦਾ ਤੁਹਾਡਾ ਲੀਡਰ ਵੀ ਇਹੋ ਜਿਹਾ ਹੀ ਹੋਊ। ਵੀ ਮੇਰੇ ਕੋਲ ਤਾਂ ਰਿਕਾਰਡ ਪਿਆ ਕਿ ਮੈਨੂੰ ਉਹਨੇ ਆਪ ਫੋਨ ਲਾ ਕੇ ਕਿਹਾ ਕਿ ਬਾਈ ਮੇਰੇ ਕੋਲ ਤਾਂ ਹੋਰ ਵੀ ਬਹੁਤ ਪਈਆਂ ਇਹਦੀ।
ਜਿਹੜੀ ਮਰਜ਼ੀ ਭੈਣ ਲੋ ਯਾਰ, ਹੋਰ ਦੱਸ। ਮਹਾਰਾਜ ਵਾਲਾ ਮਹਾ
ਕੌਣ?
ਜੋਧਾ ਬੋਲਦਾ, ਜੋਧਾ ਮਹਾਰਾਜ ਵਾਲਾ।
ਹਾਂ ਬਾਈ, ਉਹਦੇ ਕਿਵੇਂ ਆ?
ਠੀਕ ਹੈ, ਮੇਰੀ ਗੱਲ ਸੁਣ, ਮੈਨੂੰ ਲਾਇਆ ਸੀ raju jethi ਨੇ ਫੋਨ।
ਅੱਛਾ।
ਮੇਰਾ ਫੋਨ ਪੇ ਚਾਰਜ ਲੱਗਿਆ, ਮੁੜ ਕੇ ਮੈਂ raju jethi ਨੂੰ ਦੁਬਾਰੇ ਫੋਨ ਲਾ ਲਿਆ।
ਹਾਂ।
ਮੈਂ ਕਿਹਾ ਤੂੰ ਦੱਲੇ ਦੁੱਲੇ ਲਿਖੀ ਜਾਂਦਾ। ਮੈਂ ਕਿਹਾ ਯਾਰ ਪਹਿਲੀ ਗੱਲ ਤਾਂ ਐਮਐਲਏ ਸਾਹਿਬ ਦੀ ਬਾਜ਼ ਨਹੀਂ ਤੁਸੀਂ, ਮੈਂ ਕਿਹਾ ਬਿਲਗੋ ਪਾਤੀ ਚੱਕ ਕੇ ਇਹ ਤੇ ਪਾਉਣਾ ਦੱਲਾ ਤੇ ਇੱਕ ਜਿਹਨੇ ਮੈਂ ਕਿਹਾ ਪਾਈ ਆ ਉਹ ਦੱਲਾ ਵਾ ਹਨਾ।
ਅੱਛਾ।
ਤੇ ਮੈਂ ਕਮੈਂਟ ਕੀਤਾ ਤੇ ਪਹਿਲੀ ਗੱਲ ਤੁਹਾਨੂੰ ਪਤਾ ਐਮਐਲਏ ਦੀ ਬਾਜ਼ ਆ ਗਈ, ਤੁਸੀਂ ਪੁਸ਼ਟੀ ਕਰਨ ਤੋਂ ਬਿਨਾਂ ਚੱਕ ਕੇ ਵੀਡੀਓ ਪਾਤੀ ਯਾਰ।
ਇਹਦੀ ਗੱਲ ਦਾ ਜਵਾਬ ਵੀਰੇ ਐਮਐਲਏ ਨੂੰ ਦੇ ਸਕਦੇ ਹਾਂ ਅਸੀਂ। ਉਹਨੂੰ ਫੋਨ ਲਾਇਆ, ਉਹਨੂੰ ਇਸੇ ਲਈ ਲਾਇਆ ਸੀ ਕਿ ਤੁਹਾਡੀ ਹੈ ਇਹ।
ਐਮਐਲਏ ਦਾ ਪੀਏ ਦਾ ਨੰਬਰ ਵੀ ਹੋ ਸਕਦਾ ਕਿਸੇ ਹੋਰ ਬੰਦੇ ਦਾ ਨੰਬਰ ਲੈ ਲਾ।
ਮੈਂ ਐਮਐਲਏ ਨੂੰ ਲਾਵਾਂਗੇ ਵੀਰੇ, ਅਸੀਂ ਐਮਐਲਏ ਨਾਲ ਗੱਲ ਕਰਾਂਗੇ ਨਾ ਅਸੀਂ ਤੁਹਾਡੇ ਨਾਲ ਗੱਲ ਕਰਨੀ ਹੈ। ਜੇ ਤੁਸੀਂ ਗੱਲ ਕਰਨੀ ਹੈ, ਸਾਡਾ ਦਫ਼ਤਰ ਹੈਗਾ, ਉੱਥੇ ਆ ਗੱਲ ਕਰ ਲਓ।
ਦਫ਼ਤਰ ਕੋਈ ਨੀ, ਚੰਗੀ ਤਰ੍ਹਾਂ ਕਰਾਂ, ਤੇਰਾ ਕੋਈ ਚੱਕਰ ਨਹੀਂ।
ਆਹ ਧਮਕੀ ਨਾ ਦਿਓ, ਮੈਂ ਇਹ ਵੀ ਪਾ ਦੇਣੀ ਹੈ।
ਧਮਕੀ ਦੇ ਉਹਨੂੰ ਤੂੰ ਭੈਣ ਚੱਕ ਕੇ ਬਿੜਗੋ ਵਾਇਰਲ ਕਰ ਦੇਣਾ। ਤੂੰ ਪੁਸ਼ਟੀ ਕਰ ਸਕਦਾ ਪਹਿਲਾਂ ਮੇਰੀ, ਤੂੰ ਬਾਅਦ ਰਿਕਾਰਡ ਕਰ ਲੈ ਯਾਰ।
ਮੈਂ
ਇਹ ਕਿਸੇ ਦੀ ਗੱਲ ਨਹੀਂ ਹੁੰਦੀ ਚੱਕ ਕੇ ਤੁਸੀਂ ਭੱਜ ਬੰਦੇ।
ਵੀਰੇ ਤਿੰਨ ਵਾਰੀ ਫੋਨ ਕੀਤਾ, ਪਰ ਜਿਹੜੀ ਤੂੰ ਲੈਂਗੁਏਜ ਵਰਤ ਰਿਹਾ,
ਅਸੀਂ ਭਾਵੇਂ ਲੱਖ ਵੋਟਰ ਜੁੜਿਆ ਮੋਦ ਬੰਦੇ ਨਾਲ ਯਾਰ, ਅਸੀਂ ਸਾਨੂੰ ਪਤਾ ਸਾਡੇ ਹਲਕੇ ਲਈ ਕੰਮ ਕੀ ਕਰਦਾ ਬੰਦਾ ਉਹ।
ਭਾਵੇਂ
ਪਹਿਲਾਂ ਇੱਥੇ ਜਿਹੜੇ ਬੰਦੇ ਪਰਚੇ ਕਰਦਾ ਮਾਵਾਂ ਦੇ ਪੁੱਤ ਮਰਵਾਤੇ ਨੰਗਿਆਂ ਕਰਕੇ ਬੰਦੇ ਨੇ ਬਿੜਗੋ ਬਣਾਤੀਆਂ।
ਵੀਰੇ ਸਾਡੇ ਤੁਹਾਨੂੰ ਲੱਗਦਾ ਨਾ, ਤੁਹਾਡੀ ਸਰਕਾਰ ਆ, ਸਾਡੇ ਤੇ ਕੇਸ ਕਰ ਦਿਓ, ਤੁਹਾਨੂੰ ਲੱਗਦਾ ਤਾਂ।
ਕੇਸ ਕਰਦੇ ਉਧਰ ਦੇ, ਕੋਈ ਨਹੀਂ, ਸਭ ਕੁਝ ਕਰਾਂ, ਕੋਈ ਗੱਲ ਨਹੀਂ।
ਤੁਸੀਂ ਕਰ ਲਓ, ਧਮਕੀਆਂ ਦੇਣ ਦੀ ਲੋੜ ਨਹੀਂ ਹੁੰਦੀ, ਕਾਰਵਾਈ ਕਰੀਦੀ ਹੁੰਦੀ ਹੈ।
ਆ ਕਾਰਵਾਈ ਕਰੀ ਹੁੰਦਾ ਕਾਰਵਾਈ ਮੁੰਡੂ ਬੰਦ ਕਰ, ਤੈਨੂੰ ਦੱਸਾਂ ਕਾਰਵਾਈ ਹੁੰਦੀ ਕੀ ਹੈ, ਕੋਈ ਨੀ।
ਤੁਸੀਂ ਜਿਹੜਾ ਮਰਜ਼ੀ ਕਰ ਲਓ ਯਾਰ, ਤੁਹਾਨੂੰ ਰੋਕਿਆ ਕਿਸੇ ਨੇ? ਤੁਹਾਡੀ ਸਰਕਾਰ ਆ, ਜੋ ਮਰਜ਼ੀ ਕਰੋ।
ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ।
ਧਮਕੀ ਨਹੀਂ ਦੇਣੀ, ਕਾਰਵਾਈ ਕਰ।
ਆ ਮੈਨੂੰ ਪਤਾ ਤੂੰ ਕੌਣ ਥਾਂ, ਜਿਹੜਾ ਮਰਜ਼ੀ ਬੰਦਾ ਲੈ ਕੇ ਬਹਿ ਕਾਨਫਰੰਸ ਚ, ਸਾਡੇ ਲੌੜੇ ਤੇ ਯਾਦ ਨਹੀਂ ਸੀ ਯਾਰ।
ਉਹ ਵੀਰੇ ਮੈਨੂੰ ਲੋੜ ਨਹੀਂ, ਮੈਂ ਵੀਰੇ ਨਾ ਤਾਂ ਤੇਰੇ ਵਰਗੀ ਲੈਂਗੁਏਜ ਵਰਤਣੀ ਹੈ, ਨਾ ਮੈਂ ਕਿਸੇ ਨੂੰ ਕਾਨਫਰੰਸ 'ਚ ਲੈਣਾ ਹੈ, ਠੀਕ ਹੈ?
ਭੈਣ ਦਾ ਤੂੰ ਦਾ ਜਾ ਖੜ।
ਉਹ ਤਾਂ ਮੈਨੂੰ ਤੇਰੇ ਨਾਲੋਂ ਵੱਧ ਜ਼ਰੂਰੀ ਫੋਨ ਆਇਆ ਸੀ, ਉਹ ਤਾਂ ਸੁਣਿਆ ਸੀ।
ਉਹ ਯਾਰ ਜਿਹਦਾ ਮਰਜ਼ੀ ਜ਼ਰੂਰੀ ਫੋਨ ਹੋਵੇ, ਪਰ ਐਡਾ ਮੈਂ ਤਾਂ ਘਟੀਆ ਪੱਤਰਕਾਰ ਤੇਰਾ ਕਾ ਪਹਿਲੀ ਵਾਰ ਦੇਖਿਆ ਕਿ ਨਹੀਂ ਬੰਦਾ।
ਤੂੰ ਲਿਖ ਦੇ ਮੇਰੇ ਬਾਰੇ, ਮੇਰੇ ਬਾਰੇ ਲਿਖ ਦੇ ਬਾਈ, ਤੈਨੂੰ ਰੋਕਿਆ ਕਿਹਨੇ ਆ? ਮੇਰੇ ਤੇ ਕੇਸ ਕਰ ਦਿਓ।
ਉਹ ਅਸੀਂ ਜ਼ਿੰਦਗੀ ਦੇ ਫੁੱਦੂ ਕੰਮ ਕਰੀ ਨਹੀਂ, ਸਾਨੂੰ ਖਾਨਦਾਨ ਸਿਖਾਏ ਨੇ ਸਾਡੇ ਨੇ ਕੁਛ।
ਤੇ ਫਿਰ ਆ ਵੀ ਜਿਹੜੀ ਤੂੰ ਭਾਸ਼ਾ ਵਰਤ ਰਿਹਾ ਵੀ ਕੋਈ ਚੰਗੇ ਬੰਦੇ ਦੀ ਨਹੀਂ ਨਾ।
ਜੇ ਤੂੰ ਜਜ਼ਬਾਤੀ ਸਾਲਾ, ਜੇ ਤੂੰ ਇਹ ਕੁਛ ਕੀਤਾ ਤਾਂ ਤੈਨੂੰ ਕਹਿ ਰਹੇ ਆ ਫੁੱਦੂ ਕੰਮ ਕਰਦਾ।
ਤੂੰ ਕਰ ਦੇ ਕੇਸ ਕਰ ਦਿਓ।
ਸਾਲਾ ਕੇਸ ਕਰਦਾ ਸਾਲਾ, ਕੇਸਾਂ ਦੇ ਦਾ ਕੀ ਨਿਬੜਦਾ ਹੁੰਦਾ। ਹੁਣ ਤੇਰੀ ਟਕਾ ਕੇ ਕੁੱਟਾਂ ਕੋਈ ਤੇਰੀ ਤੂੰ ਭੈਣ ਦੇ ਕੰਨ ਦੇ ਮੈਂ ਤੇਰੇ ਕੋਲ
ਫਿਰ ਦੇ ਦਿਓ। ਤੁਸੀਂ ਕਾਨੂੰਨ ਮੁਤਾਬਕ ਹੀ ਕਰ ਸਕਦੇ ਹੋ। ਹਾਂ, ਜੇ ਤੁਸੀਂ ਕੁੱਟਣਾ ਮਾਰਨਾ ਉਹ ਕੁੱਟ ਮਾਰ ਲਓ।
ਕੋਈ ਨੀ, ਕੋਈ ਨੀ, ਕੁੱਟਣ ਮਾਰਨ ਤਾਂ ਤੇਰਾ ਗੰਦ ਨੂੰ ਕੁੱਟ ਕੇ ਕੀ ਲੈਣਾ?
ਫਿਰ ਮੈਨੂੰ ਫੋਨ ਲਾਉਣ ਦੀ ਲੋੜ ਹੀ ਨਹੀਂ।
ਗੰਦ ਦੀ ਸਿੱਟੀ ਪਈ ਸਾਡੇ ਉੱਤੇ ਭੈਣ ਦੀ।
ਧੰਨਵਾਦ ਤੁਹਾਡਾ।
ਤੂੰ ਭੈਣ ਸਾਲਾ ਕੁੱਤਾ, ਤੂੰ ਭੈਣ ਭਾਈ, ਤੂੰ ਪਹਿਲਾਂ ਪੋਸਟ ਹੀ ਕਰਦਾ ਫਿਰ। ਕਿਹਨੂੰ ਤੂੰ ਕਾਨਫਰੰਸ ਲਈ ਬੈਠਾ?
ਮੈਂ ਤੇਥੋਂ ਪਰਮਿਸ਼ਨ ਨਹੀਂ ਲੈਣੀ।
ਇਹਨੂੰ ਮੈਨੂੰ ਪਤਾ ਤੂੰ ਕਿਹਨੂੰ ਕਾਨਫਰੰਸ ਲਈ ਬੈਠਾ। ਇਹ ਵੀ ਵਿੱਚ ਹੀ ਹੋ ਦੱਲਾ ਜਿਹੜਾ ਜਿਹੜਾ ਵਿੱਚ ਆ।
ਮੈਂ ਤੇਰੇ ਤੋਂ ਪਰਮਿਸ਼ਨ ਨਹੀਂ ਲੈਣੀ।
ਪਰਮਿਸ਼ਨ ਨਹੀਂ ਲਈ ਤੇਥੋਂ? ਪਰਮਿਸ਼ਨ ਲੈਂਦਾ ਕੌਣ ਇੱਥੇ?
ਹਾਂ,
ਤੂੰ ਕਿਤੇ ਪਰਮਿਸ਼ਨ ਦਿੱਤੀ ਮੈਨੂੰ?
ਮੈਂ ਤੇਥੋਂ ਪਰਮਿਸ਼ਨ ਨਹੀਂ ਲੈਣੀ।
ਨਾ ਤੂੰ ਕਿਦੋਂ ਲੈਤੀ ਪਰਮਿਸ਼ਨ?
ਬਸ ਮੈਂ ਲੈਤੀ ਆ, ਮੇਰੇ ਤੇ ਕੇਸ ਕਰ ਦਿਓ ਯਾਰ।
ਸਾਲਾ ਕੇਸ ਕਰ ਦੋ ਦਾ ਤੂੰ ਗੰਦ ਬੰਦਾ ਸਾਲਾ ਛੋਟਾ।
ਹਾਂ, ਕੱਢ ਹੋਰ, ਹੋਰ ਕੱਢ ਲਾ ਵੀਰੇ, ਹੋਰ ਪਤਾ ਲੱਗਦਾ ਵੀ ਇੱਥੋਂ ਵੀ ਇਹ ਹੋ ਸਕਦਾ balkar sidhu ਵੀ ਫਿਰ ਤੂੰ ਜਿਹੜੀ ਤੂੰ ਕਹਿ ਰਿਹਾ ਪੁਸ਼ਟੀ ਵੀ ਕਰ ਰਿਹਾ, ਹੋ ਸਕਦਾ ਉਹ ਵੀ ਐਂ ਹੀ ਬੋਲਦਾ ਹੋਵੇ।
ਆਹੋ, ਐ ਜਦੋਂ ਕੋਈ ਬੰਦਾ ਨਸਾਈ ਦਾ ਫਾਇਦਾ ਤੁਸੀਂ ਠਾਉਣੇ ਹੋ ਨਾ ਤੁਸੀਂ।
ਜਦੋਂ ਉਹਦੇ ਸਮਰਥਕ ਹੀ ਆਏ, ਜਦੋਂ ਉਹਦੇ ਸਮਰਥਕ ਹੀ ਗਾਲਾਂ ਕੱਢਦੇ ਆ ਤਾਂ ਹੋ ਸਕਦਾ ਤੁਹਾਡਾ ਲੀਡਰ ਵੀ ਇਹੋ ਜਿਹਾ ਹੀ ਹੋਊ।
ਨਾ ਨਾ, ਜੇਕਰ ਲੀਡਰ ਇਹ ਹੁੰਦਾ 3 ਸਾਲਾਂ ਚ ਹਨਾ, ਤਾਂ ਸਾਡੇ ਹਲਕੇ ਚ ਆ ਕੇ ਦੇਖ ਲੈ ਕਿਸੇ ਬੰਦੇ ਨੇ ਨਜਾਇਜ਼ ਕਿਸੇ ਦੇ ਕੀਤਾ ਕੀਤਾ ਹੋਵੇ।
ਵੀਰੇ ਮੇਰੀ ਗੱਲ ਸੁਣੋ ਨਾ, ਮੈਂ ਤਾਂ ਤੇਰੀ ਭਾਸ਼ਾ ਤੋਂ ਲੱਗਿਆ ਮੈਨੂੰ ਤਾਂ।
ਭਾਸ਼ਾ ਕਾਹਦੀ ਆ? ਜਦੋਂ ਤੁਸੀਂ ਕਹਿੰਦੇ ਚੱਕ ਚੱਕ ਕੇ ਚੈਨਲ ਵਾਲੇ ਵੀਡੀਓ ਪਾਉਣੇ ਬੰਦੇ ਦੀਆਂ ਚੱਕ ਚੱਕ ਕੀ ਕੀ ਜਿਹਦਾ ਬਾਜਾਂ ਬਣਾ ਬਣਾ ਪਾਈ ਜਾਂਦੇ ਹੋ ਤੇ ਤੇਰਾ ਦੱਲੇ ਦਾ ਪਤਾ ਕੱਲ ਨੂੰ ਤੂੰ ਮੇਰੀ ਬਾਜ ਬਣਾ ਕੇ ਹੋਰ ਪਾ ਦੇ, ਤੇਰਾ ਕੀ ਪਤਾ ਭੈਣ ਲਿਖ ਕੇ ਪਾ ਦੇ ਤੂੰ ਹਮ ਜੋਰੀ ਧਮਕੀ ਮੈਨੂੰ ਮਾਰ ਦੇ ਧਮਕੀਆਂ ਦਿੰਦਾ ਤੇ ਤੇਰਾ ਡਿਵਾਈਡਰ ਬੰਦਾ ਕੀ ਪਤਾ ਤੇਰਾ ਦੱਸੀ ਮੈਨੂੰ।
ਆਵੇ ਵਾਹ। ਮੈਨੂੰ ਵੀਰੇ ਤੁਸੀਂ ਕੇਸ ਕਰ ਦਿਓ ਯਾਰ। ਮੈਂ ਕਾਨੂੰਨ ਤੋਂ ਉੱਪਰ ਆ, ਮੇਰੇ ਤੇ ਕੇਸ ਕਰ ਦਿਓ।
ਕੇਸ ਕਰ ਕੇਸ ਤੇਰੇ ਤੇ ਕੇਸ ਕੋਈ ਨਹੀਂ ਕਰਾਇਆ ਤੂੰ ਬੰਦਾ ਸਾਲਾ ਤੇਰੇ ਤੇ ਕੇਸ ਕਰਨਾ ਗੰਦ ਦਾ ਭੈਣ
ਕਰ ਦਿਓ ਵੀਰੇ, ਮੈਂ ਤਾਂ ਪਾਈ ਐ, ਮੈਂ ਤਾਂ ਹੋਰ ਆਈ, ਮੈਂ ਉਹ ਵੀ ਪਾਉਂਗਾ।
ਸਾਲਾ ਛੋਟਾ ਭੈਣ ਚੋਦ ਬੰਦਾ ਹੁੰਦਾ।
ਜਿਹੜੀ ਚੀਜ਼ ਮੈਨੂੰ ਲੱਗੀ ਮੈਂ ਤਾਂ ਪਾਉਂਗਾ।
ਮੈਂ ਰਾਜੂ ਇੱਥੇ ਮੈਨੂੰ ਫੋਨ ਆ, ਮੇਰਾ ਫੋਨ ਚਾਰਜ ਲੱਗਿਆ, ਮੁੜ ਕੇ ਮੈਂ ਉਹਨੂੰ ਫੋਨ ਲਾ ਲਿਆ। ਮੈਨੂੰ ਕਹਿੰਦਾ ਮੈਂ ਤਾਂ ਵੀਡੀਓ, ਕਹਿੰਦਾ ਮੇਰੇ ਤਾਂ ਮੈਂ ਤਾਂ ਵੀਡੀਓ ਭੇਜੀ ਭੇਜੀ ਨਹੀਂ ਕਿਸੇ ਨੂੰ। ਉਹਨੇ ਕਹਿੰਦਾ ਮੈਂ ਤਾਂ ਲੋਕ ਰਾਜੂ ਦਾ ਮੈਂ ਫੋਨ ਲਾਇਆ ਉਹਦੇ ਤੇ ਉਹ ਮੈਨੂੰ ਕਹਿੰਦਾ ਹਾਂ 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 ਹਾਂ
ਅੱਛਾ ਸੁਣ ਲਓ, ਹੁਣ ਸੁਣ ਲਓ ਮੇਰੀ ਗੱਲ ਸੁਣ ਲਓ ਜੇ ਸੁਣ ਸਕਦੇ ਆ। ਰਾਜੂ ਮੇਰੇ ਕੋਲੇ ਫੋਨ ਕਰਕੇ ਮੰਨਿਆ ਵੀ ਹਾਂ ਮੇਰੀ ਹੈ ਬਾਈ ਇਹ, ਮੇਰੇ ਕੋਲ ਤਾਂ ਹੋਰ ਵੀ ਬਹੁਤ ਪਈਆਂ ਕਹਿੰਦਾ।
ਰਾਜੂ ਤੇਰੇ ਕੋਲ ਮੰਨਿਆਗਾ?
ਹਾਂ, ਹੁਣ ਇਹ ਵੀ ਸੁਣ ਲਓ।
ਨਾ ਨਾ, ਰਾਜੂ ਨੇ ਮੈਨੂੰ ਇਹ ਗੱਲ ਆਖਿਆ, ਮੈਂ ਕਹਿੰਦਾ ਉਹਨੂੰ ਵੀਡੀਓ ਭੇਜੀ ਨਹੀਂ।
ਯਾਰ ਵੀਰੇ ਤੂੰ ਮੇਰੇ ਕੋਲੇ ਮੇਰੇ ਨਾਲ ਤੂੰ ਸਿੱਧੀ ਪੁੱਠੀ ਲੈਂਗੁਏਜ ਆ ਜਿਹਨੂੰ ਆਪਾਂ ਬਕਵਾਸ ਕਹਿੰਦੇ ਨੇ ਉਹ ਕਰਨ ਲੱਗ ਗਿਆ। ਰਾਜੂ ਮੇਰੇ ਕੋਲੇ ਫੋਨ ਕਰਕੇ ਖੁਦ ਕਿਹਾ ਕਿ ਬਾਈ ਮੇਰੇ ਕੋਲ ਤਾਂ ਹੋਰ ਵੀ ਬਹੁਤ ਪਈਆਂ ਜਿਹ ਚ ਸਪੀਕਰ ਬਾਰੇ ਭਗਵਾਨ।
ਮੈਂ ਤੈਨੂੰ ਇਹ ਪੁੱਛਿਆ, ਰਾਜੂ ਨੇ ਮੈਨੂੰ ਫੋਨ ਲਾਇਆ, ਮੈਂ ਚੱਕਿਆ ਨਹੀਂ ਗਿਆ।
ਯਾਰ ਫਿਰ ਮੇਰੇ ਨਾਲ ਮੇਰੇ ਕੋਲੇ ਤਾਂ ਯਾਰ ਮੇਰੀ ਗੱਲ ਸੁਣ ਲਾ, ਮੇਰੀ ਗੱਲ ਸੁਣ ਲਾ ਵੀ ਮੇਰੇ ਕੋਲ ਤਾਂ ਰਿਕਾਰਡ ਪਿਆ ਕਿ ਮੈਨੂੰ ਉਹਨੇ ਆਪ ਫੋਨ ਲਾ ਕੇ ਕਿਹਾ ਕਿ ਬਾਈ ਮੇਰੇ ਕੋਲ ਤਾਂ ਹੋਰ ਵੀ ਬਹੁਤ ਪਈਆਂ ਇਹਦੀਆਂ।
ਮੁੜ ਕੇ ਮੈਂ ਰਾਜੂ ਨੂੰ ਬੈਕ ਕਾਲ ਕੀਤੀ ਆ। ਪਹਿਲਾਂ ਪਹਿਲਾਂ ਜਾਂ ਮੇਰੀ ਗੱਲ ਸੁਣ ਲਾ ਜਾਂ ਤੂੰ ਸੁਣ ਲਾ ਦੇ। ਜਿਹੜੀ ਮਰਜ਼ੀ ਭੈਣ ਲੋ ਯਾਰ, ਹੋਰ ਦੱਸ।
ਯਾਰ ਤੂੰ ਤਾਂ ਜਿਹੋ ਜਿਹਾ ਤੇਰਾ ਤਾਂ ਬਾਈ ਜਿਹੋ ਜਿਹਾ ਹੁਣ ਸੰਸਕਾਰ ਦਿੱਤੇ ਆ ਮਾਂ ਪਿਓ ਨੇ, ਤੂੰ ਤਾਂ ਜਿਹੋ ਜਿਹਾ ਤੇਰੇ ਮਾਂ ਪਿਓ ਨੇ ਸੰਸਕਾਰ ਦਿੱਤੇ ਆ ਉਹੀ ਕਰਨਾ।
ਹੋਰ ਤੂੰ ਮੈਂ ਤੈਨੂੰ ਗੱਲ ਕਹਿਣਾਗਾ, ਰਾਜੂ ਮੇਰੇ ਕੋਲ ਮੁੱਕ ਜਾਂਦਾ ਤੇਰੇ ਕੋਲ ਤੂੰ ਮੁੱਕ ਜਾਂਦਾ ਭੈਣ ਜੀ ਦੱਸੀ ਆ ਤੈਨੂੰ। ਰਾਜੂ ਤਾਂ ਕਹਿੰਦਾ ਮੈਂ ਲੋਕ ਪਾਰਟੀ ਵਾਲੇ ਫੋਨ ਲਾ ਕੇ ਪੁੱਛਿਆ ਕਿ ਤੈਨੂੰ ਵੀਡੀਓ ਭੇਜੀ ਕਿਹਨੇ ਆ।
ਉਹ ਯਾਰ ਬਾਈ ਮੈਂ ਤੇਰੇ ਨਾਲ ਦੇਖ ਤੂੰ।
ਉਹ ਰਾਜੂ ਮੈਂ ਕਹਿੰਦਾ ਮੈਨੂੰ ਉਹ ਪਹਿਲਾਂ ਮੇਰੀ ਗੱਲ ਸੁਣ।